ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਦਿਨ ਹੈਗਾ ਬਲੌਗ ਦਾ ਅੱਜ ਆਪਣਾ ਚੌਦ੍ਹਵਾਂ। ਸਵੇਰੇ ਆਪਾਂ ਗਏ ਢਾਬੇ 'ਤੇ, ਸੂਰਜ ਭਾਜੀ ਨੇ ਪਾਤੇ ਸੀ ਚਰਨ। ਚੱਕਿਆ ਆਪਾਂ ਸ਼ਟਰ, ਸ਼ਟਰ ਚੱਕ ਕੇ ਕੱਢਿਆ ਸਮਾਨ ਸਾਰਾ ਬਾਹਰ। ਸਮਾਨ ਬਾਹਰ ਕੱਢਦੇ ਸਾਰ ਹੀ ਵੱਜ ਗਿਆ ਸੀ ਔਡਰ। ਫੇਰ ਬਣਾਏ ਆਪਾਂ ਪਰੌਂਠੇ, ਨਾਲ ਹੀ ਧਰਤਾ ਸੀ ਦਾਲ ਦਾ ਤੜਕਾ, ਨਾਲ ਹੀ ਆਪਾਂ ਧਰਤਾ ਸੀ ਕਾਲੇ ਚਨਿਆਂ ਦਾ ਤੜਕਾ। ਇਹ ਵੀ ਹੋਣ ਲੱਗ ਗਏ ਸੀ ਨਾਲ ਤਿਆਰ, ਨਾਲ ਹੀ ਬਣਦੇ ਸੀ ਪਰੌਂਠੇ। ਪਰੌਂਠੇ ਬਣਦੇ ਹੋਏ ਵਿੱਚ ਹੀ ਆ ਗਿਆ ਸੀ ਇੱਕ ਹੋਰ ਔਡਰ, ਫਿਰ ਉਹ ਵੀ ਪਰੌਂਠੇ ਬਣਾਏ ਆਪਾਂ। ਨਾਲ ਹੀ ਆ ਗਏ ਸੀ ਕਸਟਮਰ ਭਾਜੀ ਖਾਣ ਲਈ, ਉਹਨਾਂ ਨੂੰ ਵੀ ਦਿੱਤੇ ਪਰੌਂਠੇ, ਪਲੇਟ ਕਰੀ ਤਿਆਰ, ਦਿੱਤੇ ਖਾਣ ਲਈ। ਉਸ ਤੋਂ ਬਾਅਦ ਕੁੱਕਰ ਨੂੰ ਲਾਉਣੀ ਸੀ ਸੀਟੀ, ਲਾਤਾ ਸੀ ਜਿੰਦਾ, ਨਾਲ ਹੀ ਧਰਤਾ ਸੀ ਆਲੂ ਮਟਰਾਂ ਦਾ ਤੜਕਾ। ਹੋ ਗਿਆ ਸੀ ਦੁਪਹਿਰ ਦਾ ਟਾਈਮ, ਫਿਰ ਬਣਾਈ ਆਪਾਂ ਰੋਟੀ। ਰੋਟੀ ਬਣਾ ਕੇ ਕਰੀ ਪਲੇਟ ਵੀ ਤਿਆਰ। ਪਲੇਟ ਤਿਆਰ ਕਰਕੇ ਦਿੱਤੀ ਆਪਾਂ ਖਾਣ ਲਈ। ਉਸ ਤੋਂ ਬਾਅਦ ਵੱਜ ਗਿਆ ਸੀ ਇੱਕ ਹੋਰ ਔਡਰ, ਫਿਰ ਕਰੀ ਆਪਾਂ ਰੋਟੀ ਪੈਕਿੰਗ। ਰੋਟੀ ਪੈਕਿੰਗ ਕਰਦੇ ਹੋਏ ਵੱਜ ਗਿਆ ਸੀ ਔਡਰ, ਫਿਰ ਬਣਾਈ ਆਪਾਂ ਪਨੀਰ ਭੁਰਜੀ। ਅੱਜ ਸੀਗਾ ਗੋਭੀ ਦਾ ਔਡਰ, ਫਿਰ ਬਣਾਈ ਆਪਾਂ ਗੋਭੀ, ਪੱਤਾ ਗੋਭੀ, ਮਟਰ ਪਾ ਕੇ, ਆਲੂ ਪਾ ਕੇ। ਉਸ ਤੋਂ ਬਾਅਦ ਹੋ ਗਿਆ ਸੀ ਸ਼ਾਮ ਦਾ ਟਾਈਮ, ਫਿਰ ਬਣਾਈ ਆਪਾਂ ਰੋਟੀ। ਸਾਰਾ ਦਿਨ ਹੀ ਰੋਟੀ ਰੋਟੀ ਹੋਈ ਰਹਿੰਦੀ ਆ ਆਪਣੀ, ਇਸ ਲਈ ਬਣਾਈ ਆਪਾਂ ਰੋਟੀ। ਇਹ ਦਿੱਤੀ ਕਸਟਮਰਾਂ ਨੂੰ ਆਪਾਂ ਦਾਲ ਮੱਖਣੀ ਨਾਲ ਖਾਣ ਲਈ। ਕੀਤੀਆਂ ਪਲੇਟਾਂ ਤਿਆਰ, ਆ ਗਿਆ ਸੀ ਮੂੰਹ 'ਚ ਪਾਣੀ। ਉਸ ਤੋਂ ਬਾਅਦ ਹੋ ਗਿਆ ਸੀ ਜਾਣ ਦਾ ਟਾਈਮ। ਬਲੌਗ ਦੇਖਣ ਲਈ ਧੰਨਵਾਦ ਸਾਰਿਆਂ ਦਾ।